ਬਾਈ ਯਾਰ, ਆਪਣੇ ਚੋਂ ਨਾ ਬਹੁਤੇ ਬੰਦੇ ਹੋਣਗੇ ਜਿਨ੍ਹਾਂ ਦੇ ਸਰੀਰ ਚੰਗੇ ਭਲੇ ਤੰਦਰੁਸਤ ਆ, ਜਿਨ੍ਹਾਂ ਕੋਲੇ ਜਗ੍ਹਾ ਵੀ ਹੈਗੀ ਆ, ਘਰੇ ਵੀ ਹੈਗੀ ਆ, ਖੇਤ ਵੀ ਹੈਗੀ ਆ, ਪਰ ਹਿੰਮਤ ਨਹੀਂ ਕਰ ਸਕਦੇ ਆਪਦੀ ਸਬਜ਼ੀ ਉਗਾਉਣ ਦੀ। ਸਾਰੀ ਸਬਜ਼ੀ ਬਾਜ਼ਾਰ ਦੇ ਵਿੱਚੋਂ ਆਪਾਂ ਮੁੱਲ ਲੈ ਕੇ ਆਉਣੇ ਆ। ਪਰ ਅੱਜ ਜਿਹੜੇ ਬਾਪੂ ਕੋਲੇ ਅਸੀਂ ਆਏ ਆ ਨਾ, ਇਹ ਬਾਪੂ ਹੋਰੀ ਇੰਨੀ ਉਮਰ ਹੋਣ ਦੇ ਬਾਵਜੂਦ ਹਰ ਰੋਜ਼ ਤਿੰਨ ਵਾਰ, ਚਾਰ ਵਾਰ ਪੌੜੀਆਂ ਚੜ੍ਹ ਕੇ ਆਪਦੀ ਛੱਤ ਤੇ ਸਬਜ਼ੀਆਂ ਦੀ ਦੇਖਭਾਲ ਕਰਦੇ ਆ। ਨਾਲੇ ਤਾਂ ਆਪਦੀ ਘਰ ਦੀ ਵਧੀਆ ਸ਼ੁੱਧ ਤਾਜ਼ੀ ਸਬਜ਼ੀ ਤੇ ਨਾਲੇ ਖਰਚਾ ਬਚਦਾ ਤੇ ਨਾਲੇ ਆਂਢੀਆਂ ਗੁਆਂਢੀਆਂ ਨੂੰ ਵੀ ਖੁਸ਼ ਕਰਕੇ ਰੱਖਦੇ ਆ। ਆਹ ਤੁਸੀਂ ਦੇਖ ਲਓ ਕਿੰਨੀਆਂ ਸੋਹਣੀਆਂ ਕਿਆਰੀਆਂ ਬਣਾਈਆਂ ਛੱਤਾਂ ਤੇ। ਤੇ ਆਹ ਵੀਡੀਓ ਹੈਗੀ ਆ ਕਾਫੀ ਦਿਨਾਂ ਦੀ ਸ਼ੂਟ ਕੀਤੀ, ਜਦੋਂ ਬੱਲਾਂ ਬੁੱਲਾਂ ਬਾਪੂ ਨੇ ਤਿਆਰ ਕਰੀਆਂ ਸੀ, ਹਰੇ ਗੰਢੇ, ਫੁੱਲ ਗੋਭੀ, ਪਾਲਕ, ਮੇਥੇ, ਸਾਰਾ ਕੁਛ। ਆਹ ਸੌਂਫ ਦੇਖ ਲਓ ਖੜੀ ਹੈ ਨਾ, ਕਿੰਨੀ ਵਧੀਆ। ਵੀ ਹਿੰਮਤ ਨਾਲ ਯਾਰ ਸਾਰਾ ਕੁਛ ਹੋ ਜਾਂਦਾ। ਛੱਤ ਤੇ ਵੀ ਦੇਖ ਲਓ ਬਾਪੂ ਨੇ ਕਿੰਨੀ ਸੋਹਣੀ ਗੋਭੀ ਤਿਆਰ ਕੀਤੀ ਹੋਈ ਆ। ਤੇ ਜੇ ਆਪਾਂ ਹਿੰਮਤ ਕਰਦੇ ਆ ਤਾਂ ਸਬਜ਼ੀ ਵੀ ਤਿਆਰ ਹੋ ਜਾਂਦੀ ਆ ਬਈ, ਜਗ੍ਹਾ ਚਾਹੇ ਹੋਵੇ ਚਾਹੇ ਨਾ ਹੋਵੇ। ਤੇ ਬਈ ਹੁਣ ਤੁਸੀਂ ਕਹੋਗੇ ਕਿ ਬਈ ਸਬਜ਼ੀ ਤਾਂ ਉਗਾ ਲਈਏ, ਸਾਨੂੰ ਤਰੀਕਾ ਨਹੀਂ ਪਤਾ ਵੀ ਕਿਵੇਂ ਸਬਜ਼ੀ ਹੁੰਦੀ ਹੈ ਛੱਤਾਂ ਦੇ ਕਿਆਰੀਆਂ 'ਚ। ਤਾਂ ਆਹ ਬਈ ਤਰੀਕੇ ਦੱਸਣ ਲਈ ਬਾਪੂ ਕੋਲੇ ਆਏ ਆ। ਵੀਡੀਓ ਨੂੰ ਧਿਆਨ ਨਾਲ ਸੁਣ ਲਿਓ। ਸਬਜ਼ੀ ਤੁਸੀਂ ਆਪਦੇ ਘਰੇ ਉਗਾ ਸਕਦੇ ਹੋ, ਸੁਕਾ ਸਕਦੇ ਹੋ ਤੇ ਵਧੀਆ ਘੱਟ ਜਗ੍ਹਾ ਤੇ ਚੰਗੀ ਸਬਜ਼ੀ ਹੈ ਜਿਹੜੀ ਵਧੀਆ ਤੁਸੀਂ ਆਪਦੀ ਆਹ ਵੀਡੀਓ ਦੇਖ ਕੇ ਉਗਾ ਸਕਦੇ ਹੋ। ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ ਤੇ ਪੰਜਾਬ ਦੇ ਹੋਰ ਮਿਹਨਤੀ ਕਿਸਾਨ ਵੀ ਆਪਣੇ ਚੈਨਲ ਤੇ ਤੁਸੀਂ ਦੇਖ ਸਕਦੇ ਹੋ।
ਆਪਣਾ ਜੀ ਇਸ ਵੇਲੇ ਪਿੰਡ ਝੱਖੜਵਾਲਾ।
ਜੀ।
ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਤੇ ਆਪਣਾ ਨਾਮ ਕੀ ਹੈ ਜੀ?
ਆਪਣਾ ਨਾਮ ਹੈ ਸੁਭ ਕਾਲਾ ਸਿੰਘ।
ਠੀਕ ਹੈ ਜੀ। ਤੇ ਕਿੰਨੇ ਸਾਲ ਹੋ ਗਏ ਜੀ ਆਪਾਂ ਨੂੰ ਸਬਜ਼ੀਆਂ ਦਾ ਸ਼ੌਂਕ ਆ ਜਦੋਂ ਦਾ ਤੁਹਾਨੂੰ ਪਿਆ ਹਨਾ? ਕਿੰਨੇ ਸਾਲਾਂ ਤੋਂ ਸਬਜ਼ੀ ਖੁਦ ਉਗਾਉਣੇ ਹੋ?
ਸਬਜ਼ੀ ਜਿਹੜੀ ਖੁਦ ਉਗਾਉਣੇ ਆ, ਉਹ ਤਾਂ ਸਾਨੂੰ ਮਤਲਬ ਵੀ ਅਸੀਂ ਛੋਟੀ ਉਮਰ ਦੇ ਵਿੱਚ ਹੀ ਲੱਗ ਗਏ ਸੀਗੇ। ਖੇਤੀ ਵੀ ਕਰਨੀ ਤੇ ਸਬਜ਼ੀ ਵੀ ਕਰਨੀ।
ਜੀ।
ਬੜਾ ਕੁਛ। ਫੇਰ ਸਬਜ਼ੀ ਦਾ ਕੰਮ ਥੋੜ੍ਹਾ ਜਿਹਾ ਘਟਾਇਆ, ਖੇਤੀ ਦਾ ਕੰਮ ਬੜਾ ਵਧਾ ਲਿਆ, ਬਹੁਤ ਸੋਹਣਾ ਕੀਤਾ।
ਜੀ।
ਫੇਰ ਉਸ ਤੋਂ ਬਾਅਦ ਜਦੋਂ ਇੱਥੇ ਪਿੰਡ ਦੇ ਵਿੱਚ ਦੁਕਾਨਦਾਰੀ ਵੀ ਕਰ ਲਈ।
ਹਾਂਜੀ।
ਕਰਿਆਨਾ ਦੀ ਵੀ ਕਰ ਲਈ, ਮੋਗਾ ਡੇਅਰੀ ਵੀ ਕਰ ਲਈ। ਤੇ ਉਸ ਤੋਂ ਬਾਅਦ ਫਿਰ ਆਹ ਜਗ੍ਹਾ ਵੀ ਥੋੜ੍ਹੀ ਜਿਹੀ ਚੰਗੀ ਸੋਹਣੀ ਬਣ ਗਈ।
ਹਾਂਜੀ।
ਤੇ ਕੁਛ ਆਪ ਖੇਤ ਖੂਤ ਜਾਣ ਤੋਂ ਮੁਸ਼ਕਲ ਗੱਲ ਬਣ ਗਈ ਬਈ ਕੁਛ ਉਮਰ ਦੇ ਲਿਹਾਜ਼ ਨਾਲ। ਫਿਰ ਜਿਹੜਾ ਪੁਰਾਣਾ ਸੀਗਾ ਸਿਸਟਮ, ਉਹੋ ਹੀ ਆਪਦਾ ਇੱਥੇ ਵਿੱਢ ਲਿਆ ਵੀ ਆਪਾਂ ਤੋਂ ਖੇਤੀ ਕੀਤੇ ਬਿਨਾਂ ਤਾਂ ਰਿਹਾ ਨਹੀਂ ਜਾਂਦਾ। ਹੁਣ ਤਾਂ ਭਾਵੇਂ ਠੇਕੇ ਸਿੱਧੇ ਦੇ ਦਿੰਦੇ ਆ। ਤੇ ਫਿਰ ਆਪਾਂ ਖੇਤੀ ਇੱਥੇ ਸ਼ੁਰੂ ਕਰ ਲਈ, ਆਪਦੀ ਆਪਦੀ ਚੀਜ਼ ਹੈ, ਜਿਵੇਂ ਆਂਹਦੇ ਹੁੰਦੇ ਆ। ਮਣ ਪੁਰਾਣੇ ਬਣੇ ਵੇ ਆ।
ਜੀ।
ਤੇ ਹਰ ਇੱਕ ਤਰ੍ਹਾਂ ਦੀ ਸਬਜ਼ੀ ਲਾ ਲਈ ਦੀ ਹੈ।
ਕੀ ਕੁਛ ਹੋ ਜਾਂਦਾ ਜੀ ਇੱਥੇ ਹੁਣ?
ਇੱਥੇ ਜੋ ਕੁਛ ਆਪਣੀ ਖੁੱਲ੍ਹੀ ਜ਼ਮੀਨ 'ਚ ਹੁੰਦਾ ਨਾ, ਉਹ ਕੁਛ ਹੀ ਇੱਥੇ ਹੋ ਜਾਂਦਾ।
ਅੱਛਾ।
ਓਨੀਆਂ ਸਬਜ਼ੀਆਂ ਹੀ, ਓਨਾ ਹੀ ਸਾਰਾ ਕੁਛ। ਸਾਰਾ ਹੀ ਲਾ ਲਾ ਕੇ ਵੇਖ ਲਿਆ, ਵੇਖੀ ਜਾਂਦੇ ਹਾਂ, ਲਾਈ ਜਾਂਦੇ ਹਾਂ।
ਹੂੰ।
ਗਰਮੀ ਦੇ ਮਹੀਨੇ 4 ਕੁ ਮਹੀਨੇ ਦਿੱਕਤ ਪੈਂਦੀ ਹੈ, ਸਬਜ਼ੀਆਂ ਡਾਊਨ ਹੋ ਜਾਂਦੀਆਂ। ਅਤੇ ਜਦੋਂ 8 ਮਹੀਨੇ ਫੇਰ ਪਏ ਆ ਇਹਦੇ ਵਾਸਤੇ ਪੂਰੇ, ਫੇਰ
ਠੀਕ।
ਠੀਕ ਹੈ।
ਹਰ ਇੱਕ ਤਰ੍ਹਾਂ ਦੀ ਸਬਜ਼ੀ ਜਿਹੜੀਆਂ 20-25 ਸਬਜ਼ੀਆਂ ਹੈਗੀਆਂ, ਸਾਰਾ ਕੁਛ ਹੀ ਹੋ ਜਾਂਦਾ।
ਇੱਕ ਜਿਵੇਂ ਆਪਾਂ ਆਪਣੇ ਖੇਤ ਦੇ ਵਿੱਚ ਸਬਜ਼ੀ ਲਾਉਣੇ ਆ ਹਨਾ ਜੀ, ਕਿਆਰੀਆਂ ਦੇ ਵਿੱਚ ਘਰੇ ਲਾਉਣੇ ਆ, ਖੇਤ 'ਚ ਸਬਜ਼ੀ ਲਾਉਣ ਨਾਲੋਂ ਛੱਤ ਤੇ ਸਬਜ਼ੀ ਲਾਉਣ 'ਚ ਕਿੰਨਾ ਕੁ ਫਰਕ ਆ, ਕਿੰਨੀ ਕੁ ਔਖੀ ਆ ਜਾਂ ਸੌਖੀ ਆ?
ਹਾਂ ਹਾਂ, ਔਖੀ ਸੌਖੀ ਤਾਂ ਇਉਂ ਵੀ ਜਿਹੜੀ ਛੱਤ 'ਤੇ ਸਬਜ਼ੀ ਲਾਉਣੀ ਹੈ, ਛੱਤ ਜੇ ਅੱਜ ਵੇਖੀਏ ਤਾਂ ਬਹੁਤ ਔਖੀ ਬਣਦੀ ਹੈ, ਸਭ ਨੂੰ ਔਖੀ ਛੱਤ ਬਣਦੀ ਹੈ ਜਿਹੜਾ ਆਲ੍ਹਣਾ ਬਣਦਾ।
ਹੂੰ।
ਹੂੰ।
ਪਰ ਇਹਦੇ 'ਤੇ ਮੇਰਾ ਤਾਂ ਪਹਿਲਾਂ ਤੋਂ ਹੀ ਸੋਚ ਵਿਚਾਰ ਇਹ ਸੀਗੀ, ਆਹ ਜਿਵੇਂ ਆਹ ਖੇਲਾਂ ਬਣਾਈਆਂ,
ਹਾਂਜੀ।
ਹੂੰ।
ਛੱਤ ਤੋਂ 1.5 ਫੁੱਟ ਉੱਚੀਆਂ ਚੱਕ ਕੇ ਬਣਾਈਆਂ।
ਅੱਛਾ।
1.5 ਫੁੱਟ ਇਹਦੇ 'ਚ 1.75 ਫੁੱਟ ਹਵਾ ਪੈਂਦੀ ਹੈ ਅਤੇ ਉਦੋਂ ਉੱਤੇ ਲੈਂਟਰ ਲਾਤਾ,
ਹੂੰ।
ਅੱਛਾ।
ਲੈਂਟਰ ਲਾਤਾ, ਪਾਣੀ ਦਾ ਥੱਲੇ ਕੋਈ ਇਹਦਾ ਨਿਕਾਸ ਹੈ ਨਹੀਂ।
ਠੀਕ ਹੈ ਜੀ।
ਠੀਕ ਹੈ ਨਾ? ਛੱਤ ਉਹਦੀ ਗਿੱਲੀ ਹੋ ਸਕਦੀ ਹੈ ਜੇ ਕਿਤੇ ਮੀਂਹ ਪਊਗਾ ਤਾਂ, ਅਤੇ ਨਹੀਂ ਊਂ ਨਹੀਂ ਵੀ ਛੱਤ 'ਤੇ ਪਾਣੀ ਆਮ ਪੈਂਦਾ ਤਾਂ ਛੱਤ ਨੂੰ ਕੋਈ ਨੁਕਸਾਨ ਨਹੀਂ।
ਹੂੰ।
ਪਰ ਉਹ ਪੈਸਾ ਵੀ ਇਹੋ ਜਿਹੇ ਕੰਮ 'ਤੇ ਕੋਈ ਉਹ ਹੀ ਬੰਦਾ ਲਾ ਸਕਦਾ ਜਿਹੜੇ ਬੰਦੇ ਨੂੰ ਕੋਈ ਪਿਛਲਾ ਠਰਕ ਹੈ,
ਹੂੰ।
ਹੂੰ।
ਜਿਹੜੇ ਬੰਦੇ ਨੂੰ ਕੋਈ ਪਿਛਲਾ ਠਰਕ ਹੈ ਨਾ, ਕੰਮ ਕੀਤਾ 50 ਵਰੇ 40 ਵਰੇ, ਉਹ ਬੰਦਾ ਹੀ ਕੰਮ ਕਰ ਸਕਦਾ।
ਠੀਕ ਹੈ ਜੀ।
ਆਮ ਹਰ ਇੱਕ ਬੰਦੇ ਦੇ ਵੱਸ ਦਾ ਰੋਗ ਹੈ ਨਹੀਂ ਇਹ। ਸਬਜ਼ੀ
ਦਾ ਹਰ ਬੰਦਾ ਲਾ ਲੈਂਦਾ ਜੀ, ਗਮਲਿਆਂ 'ਚ ਵੀ ਲਾ ਲੈਂਦਾ, ਛੱਤਾਂ ਤੇ, ਪਰ ਹੁੰਦੀ ਨਹੀਂ ਹਰੇਕ ਤੋਂ, ਮਿੱਟੀ 'ਚ ਤਾਕਤ ਨਹੀਂ ਹੁੰਦੀ ਜਾਂ ਤਰੀਕਾ ਨਹੀਂ ਹੁੰਦਾ ਹਨਾ।
ਹਾਂ ਹਾਂ, ਨਹੀਂ ਮਿੱਟੀ 'ਚ ਤਾਕਤ ਤਾਂ ਹੁੰਦੀ, ਖੈਰ ਮਿੱਟੀਆਂ ਵੀ ਵੱਖੋ ਵੱਖ ਹੁੰਦੀਆਂ, ਠੀਕ ਹੈ, ਇਸ ਗੱਲ ਦੇ ਨਾਲ ਵੀ ਸਹਿਮਤ ਹੈ, ਪਰ ਥੋੜ੍ਹਾ ਜਿਹਾ ਤਜਰਬੇ ਦਾ ਥੋੜ੍ਹਾ ਜਿਹਾ ਕੰਮ ਵੱਧਦਾ।
ਹੂੰ। ਠੀਕ ਹੈ ਜੀ।
ਹਾਂ, ਜੇ ਬੰਦੇ ਕੋਲ ਤਜਰਬਾ ਹੈ ਨਾ, ਫਿਰ ਉਹ ਕਮਜ਼ੋਰ ਮਿੱਟੀ ਤੋਂ ਵੀ ਕੰਮ ਲੈ ਲੈਂਦਾ।
ਆਪਾਂ ਕਿਵੇਂ ਕਰਦੇ ਹਾਂ ਤਿਆਰੀ, ਕਿਵੇਂ ਕਰਦੇ ਹੋ ਤੁਸੀਂ ਜਦੋਂ ਬੀਜਣੀ ਹੈ ਸਬਜ਼ੀ?
ਉਹ ਕਿਵੇਂ ਨਵਾਂ ਜੀ?
ਆਪਾਂ ਮੰਨ ਲਓ ਮਿੱਟੀ ਹੁਣ ਖੇਲਾਂ ਵਿਹਲੀਆਂ ਤੁਹਾਡੀਆਂ ਹਨਾ, ਇਹਦੀ ਗੁੱਡ ਗਡਾਈ ਤੋਂ ਲੈ ਕੇ ਬੀਜਣ ਤੱਕ ਕਿਵੇਂ ਤਿਆਰੀ ਹੁੰਦੀ ਹੈ, ਕੀ ਕੀ ਪਾਉਣੇ ਹੋ?
ਹਾਂ ਹਾਂ, ਜਿਵੇਂ ਆਪਾਂ ਖੇਤ ਦੇ ਵਿੱਚ ਪਾਉਣੇ ਆ, ਪਰ ਮੈਂ ਤਾਂ ਜਿਹੜੀ ਰੇਹ ਪਾਉਣਾ ਹੁੰਦਾ, ਮੇਰੇ ਕੋਲ ਤਾਂ ਮੁਰਗੀਆਂ ਦੀ ਰੇਹ ਮੈਂ ਤਾਂ ਪਾਉਣਾ ਹੁੰਦਾ।
ਹੂੰ।
ਅੱਛਾ।
ਹੋ ਪਏ ਥੱਲੇ ਗੱਟੇ
ਅੱਛਾ।
ਹਾਂਜੀ ਹਾਂਜੀ।
ਭਰੇ ਵੇ,
ਠੀਕ ਹੈ ਜੀ।
ਜੀ।
ਅਤੇ ਉਹ ਇੱਥੇ ਪਾਣੀ 'ਚ ਘੋਲ ਲੈਣੀ ਹੈ ਇੱਥੇ,
ਠੀਕ ਹੈ ਜੀ।
ਠੀਕ ਹੈ ਨਾ?
ਹਾਂਜੀ।
ਅਤੇ ਜਦੋਂ ਇਹਨੂੰ ਪਾਣੀ ਦੇਣਾ, ਹੁਣ ਜੇ ਆਹ ਡੱਬਾ ਪਾਣੀ ਦਾ ਵੱਡਾ ਭਰਨਾ ਤੇ ਇਹਦੇ 'ਚ 2 ਡੱਬੇ ਇਹਦੇ ਪਾ ਦਿਓ, ਇਸ ਪਾਣੀ ਦੇ ਸਾਰੇ ਰੇਹ ਪੈ ਗਈ,
ਹੂੰ। ਹਾਂਜੀ। ਅੱਛਾ।
ਠੀਕ ਹੈ।
ਇਹ ਚੀਜ਼ ਹੈ, ਸਾਰੇ ਰੇਹ ਪੈ ਗਈ ਇਹ, ਠੀਕ ਹੈ ਨਾ?
ਹੂੰ।
ਦੂਜੀ ਰੇਹ ਪਾਉਣ ਦੀ ਲੋੜ ਕੋਈ ਨਹੀਂ।
ਤੇ ਸਬਜ਼ੀਆਂ ਫਿਰ ਜਦੋਂ ਸਾਰੀਆਂ ਔਰਗੈਨਿਕ ਹੁੰਦੀਆਂ ਕਿ ਕੋਈ ਕਰਦੇ ਆ ਛਿੜਕਾਅ ਕੋਈ ਹੋਰ ਜੀ?
ਛਿੜਕਾਅ ਛਿੜਕਾਅ ਕਰਦੇ ਮੈਂ ਦੂਜੀ ਦਵਾਈ ਬਣਾਉਣਾ ਨਾਲ ਲੱਸੀ ਲੁੱਸੀ ਪਾ ਕੇ, ਨਿੰਮ ਪਾ ਕੇ, ਅੱਕ ਦੀ ਜੜ ਪਾ ਕੇ, ਨੀਲਾ ਸੋਤਾ ਪਾ ਕੇ, ਹੈਂ, ਤੇ ਨਿੰਮ ਨੂੰ ਉਬਾਲ ਕੇ ਤੇ ਉਹ ਵੇਖ ਉਹ ਪਈ ਆ ਉਹ ਉੱਥੇ।
ਹਾਂਜੀ। ਹੂੰ। ਠੀਕ ਹੈ।
ਘਰੇ ਹੀ ਦਵਾਈ ਬਣਾ ਲੈਂਦੇ ਹੋ ਤੇ?
ਘਰੇ ਬਣਾ ਲਈਦੀ ਹੈ।
ਤੇ ਕਦੇ ਇਹ ਨਹੀਂ ਕਿਸੇ ਨੇ ਕਿਹਾ ਵੀ ਛੱਤ ਤੇ ਜ਼ਿਆਦਾ ਭਾਰ ਹੋ ਜੂ, ਇੰਨੀ ਮਿੱਟੀ ਸਿੱਟੀ ਜਾਂਦੇ ਹੋ, ਇੰਨਾ ਇੱਟ ਥੱਪਤੀ ਆ ਛੱਤ ਤੇ, ਇਹ ਜਿਹੀਆਂ ਗੱਲਾਂ ਨਹੀਂ ਕਦੇ ਸੁਣਨ ਨੂੰ ਮਿਲੀਆਂ?
ਉਹ ਗੱਲਾਂ ਤਾਂ ਮੇਰਾ ਵੱਡਾ ਭਰਾ ਵੇਖ ਆ ਨਾਲ, ਤੇ ਉਹ ਜਿਹੜੇ ਉਹ ਤਾਂ ਮੈਨੂੰ ਕੁਛ ਕਹਿੰਦਾ ਨਹੀਂ, ਉਹ ਆਖੀ ਜਾਊਗਾ ਚਲੋ ਠੀਕ ਹੈ, ਤੂੰ ਛੱਤ ਖਰਾਬ ਕਰ ਦੇਗਾ, ਤੂੰ ਐਂ ਕਰ ਲੇਗਾ, ਪਰ ਮੈਂ ਨਾ ਉਹਦਾ ਗੁੱਸਾ ਨਹੀਂ ਮੰਨਦਾ।
ਹਾਂਜੀ। ਹੂੰ। ਹਾਂਜੀ।
ਕਿ ਚਲੋ ਕੋਈ ਨਹੀਂ, ਇਹਨੂੰ ਆਖ ਲੈਣ ਦੇ, ਪਰ ਮੈਂ ਕਹਿੰਦਾ ਵੀ ਮੈਂ ਪਾਣੀ ਤਾਂ ਛੱਤ 'ਤੇ ਨਹੀਂ ਪੈਣ ਦਿੰਦਾ।
ਹੂੰ। ਹਾਂਜੀ।
ਅਤੇ ਵਜਨ ਤਾਂ ਜ਼ਰੂਰ ਆ ਗਿਆ, ਵਜਨ ਤਾਂ ਮੈਂ ਸਿਰ 'ਤੇ ਚੱਕਣੋਂ ਹੀ ਰਿਹਾ, ਵਜਨ ਤਾਂ ਛੱਤ 'ਤੇ ਹੀ ਆਉਣਾ, ਪਰ ਇਹਨੂੰ ਪਾਣੀ ਪੂਣੀ ਵੱਲੋਂ ਅੱਛਾ ਨਹੀਂ ਕੋਈ ਆਉਂਦੀ।
ਹੂੰ। ਆਪਣੇ ਹੀ ਜਿਵੇਂ ਕਹਿ ਦਿੰਦੇ ਆ ਹਨਾ ਜ਼ਿਮੀਂਦਾਰੇ 'ਚ ਵੀ ਜ਼ਿਮੀਂਦਾਰ ਦਾ ਪੁੱਤ ਰੇਹੜੀ ਤੋਂ ਸਬਜ਼ੀ ਲੈਂਦਾ ਸੋਹਣਾ ਨਹੀਂ ਲੱਗਦਾ, ਇਹ ਗੱਲ ਚੱਲਦੀ ਸੀ ਪਹਿਲਾਂ, ਪਰ ਹੁਣ ਸਬਜ਼ੀ ਲਾ ਕੇ ਕੋਈ ਰਾਜੀ ਨਹੀਂ ਹਨਾ। ਕੀ ਕਾਰਨ ਸਮਝਦੇ ਹੋ?
ਵੇਖੋ ਜੀ, ਇਹ ਜਿਹੜੀਆਂ ਇਹ ਗੱਲਾਂ ਨਾ ਵੀ ਜੱਟ ਦਾ ਪੁੱਤ ਰੇਹੜੀ ਤੋਂ ਸਬਜ਼ੀ ਲੈਂਦਾ ਸੋਹਣਾ ਨਹੀਂ ਲੱਗਦਾ, ਉਹ ਸੋਹਣਾ ਬਿਲਕੁਲ ਨਹੀਂ ਲੱਗਦਾ ਜਿਹੜਾ ਖੇਤੀ ਵਾਲਾ।
ਹਾਂਜੀ। ਹਾਂਜੀ।
ਜਿਹੜਾ ਬੰਦਾ ਕਰ ਸਕਦਾ ਨਾ ਕੰਮ, ਉਹ ਨਹੀਂ ਕਰਦਾ ਤਾਂ ਉਹ ਸੋਹਣਾ ਬਿਲਕੁਲ ਹੀ ਨਹੀਂ ਲੱਗਦਾ ਉਹ।
ਜੀ।
ਇਹ ਕਹਾਵਤ ਕੋਈ ਝੂਠੀ ਨਹੀਂ ਗੀ, ਇਹ ਸਹੀ ਹੈ ਗੱਲ ਇਹ।
ਹੂੰ।
ਹਾਂ,
ਮੰਨ ਲਓ ਕੋਈ ਕਿਸੇ ਬੰਦੇ ਨੇ ਵੇਖ ਲਈ ਆਪਣੀ ਵੀਡੀਓ ਜੀ, ਉਹਨੂੰ ਤਕਨੀਕ ਵੀ ਸਮਝਾ ਦਿਓ ਇੱਕ ਜੀ ਬਾਬਾ ਜੀ, ਵੀ ਉਹ ਐਂ ਲਾ ਸਕਦਾ ਭਾਈ ਛੱਤ ਤੇ, ਤੂੰ ਐਂ ਕਿਆਰੀਆਂ ਬਣਾ ਲਾ, ਐਂ ਸਬਜ਼ੀਆਂ ਲਾ, ਧੁੱਪ ਛਾਂ ਦਾ ਵੇਖ ਕੇ।
ਹਾਂ ਹਾਂ ਹਾਂ, ਇਹ ਤਾਂ ਚੱਲ ਆਹ ਜਿਹੜੀ ਤੁਸੀਂ ਇਹ ਵੀਡੀਓ ਬਣਾ ਲੈਂਦੇ ਆ, ਇਹ ਤਾਂ ਹੁਣ ਕੁੱਲ ਦੇ ਨਜ਼ਰ 'ਚ ਹੀ ਆ ਜਾਂਦੀ ਹੈ, ਸਾਰੇ ਵੇਖਣ ਵੀ ਲੱਗੀ ਹੈ ਹਿਸਾਬ ਨਾਲ।
ਹੂੰ।
ਚਲੋ ਇਸ ਨੂੰ ਕੋਈ, ਚਲੋ ਅੱਡੋ ਅੱਡੀ ਬੰਦੇ ਦਾ ਦਿਮਾਗ ਹੈ, ਕਈ ਇਸ ਨੂੰ ਮੰਦਾ ਵੀ ਗਿਣ ਸਕਦਾ ਵੀ ਚੱਲ ਯਾਰ ਐਵੇਂ ਇਹਦੇ ਕੋਲੇ ਖੇਤ ਹੈ ਨਹੀਂ, ਇਹਦੇ ਕੋਲੇ ਫਲਾਨੀ ਚੀਜ਼ ਹੈ ਨਹੀਂ।
ਹੂੰ। ਸਬਜ਼ੀ ਘਰੇ ਹੀ ਵਰਤਦੇ ਹੋ ਕਿ ਆਂਢੀ ਗੁਆਂਢੀ ਵੀ ਲੈ ਜਾਂਦੇ ਜੀ?
ਆਂਢੀ ਗੁਆਂਢੀ ਜੇ ਵਾਧੂ ਆ ਤਾਂ ਦੇ ਦੇਈਦੀ ਆ ਉਸ ਤਰ੍ਹਾਂ, ਉਹ ਕੋਈ ਜਿਵੇਂ ਆਂਹਦੇ ਹੁੰਦੇ ਆ, ਜੇ ਕਿਸੇ ਨੂੰ ਦੇ ਦਿਆਂਗੇ ਤਾਂ ਕਿਸੇ ਕੋਲੋਂ ਹੋਰ ਕੋਈ ਚੀਜ਼ ਲੈ ਲਾਂਗੇ, ਤਾਂ ਇਹ ਤਾਂ ਦੇਣ ਲੈਣ ਗੁਆਂਢੀਆਂ ਦਾ ਬਣਿਆ ਹੀ ਹੁੰਦਾ ਹੈਂ।
ਹਾਂ ਹਾਂ। ਹਾਂਜੀ।
ਅਤੇ ਪਰ ਅਗਲਾ ਲੈ ਕੇ ਖੁਸ਼ ਰਹਿੰਦਾ ਵੀ ਠੀਕ ਹੈ ਯਾਰ ਘਰ ਦੀ ਬਣੀ ਵੀ ਹੈ। ਤਾਂ ਉਹਨਾਂ ਨਾਲ ਬਹੁਤ ਭਰਾਵਾਂ ਨਾਲ ਗੱਲਾਂ ਹੋ ਜਾਂਦੀਆਂ। ਹੁਣ ਇੱਥੇ ਮੇਰੇ ਕੋਲ ਤਾਂ ਬਹੁਤ ਪ੍ਰਕਾਰ ਦੇ ਬੰਦੇ ਆਉਂਦੇ ਆ,
ਹੂੰ।
ਅਤੇ ਪਰ ਹਰ ਇੱਕ ਬੰਦਾ ਨਾ ਦਿਲਚਸਪੀ ਜੀ ਕਰਦਾ ਨਹੀਂ ਗਾ।
ਕਰਦਾ ਨਹੀਂ।
ਅੱਜ ਕੱਲ੍ਹ ਥੋੜ੍ਹਾ ਜਿਹਾ ਵਿਹਲਾਪਣ ਬੜਾ ਵੱਧ ਗਿਆ,
ਹਾਂਜੀ, ਖੇਚਲ ਕਰਕੇ ਕੋਈ ਰਾਜੀ ਨਹੀਂ।
ਖੇਚਲ ਕਰਕੇ ਵੀ ਉਹਨਾਂ ਖੁਸ਼ ਨਹੀਂ, ਅਤੇ ਮਤਲਬ ਵੀ ਬਣੀ ਬਣਾਈ ਜੀ ਚੀਜ਼ ਮਿਲ ਜੇ ਨਾ
ਹੂੰ।
ਉਸ 'ਤੇ ਖੁਸ਼ ਹੈ ਉਹ, ਭਾਵੇਂ ਕੋਈ ਥੋੜ੍ਹੀ ਜਿਹੀ ਚਾਰ ਪੈਸੇ ਅੱਕਰੀ ਮਿਲ ਜੇ ਹੈਂ,
ਜੀ।
ਮਿਹਨਤ ਨਹੀਂ ਕਰਕੇ ਰਾਜੀ।
ਮਿਹਨਤ ਨਹੀਂ ਕਰਕੇ ਖੁਸ਼, ਮਿਹਨਤ ਵਿਰਲੇ ਵਿਰਲੇ ਬੰਦੇ ਕਰਕੇ ਖੁਸ਼ ਹੈ। ਜਿਹੜੇ ਅੱਜ ਦੇ ਬੱਚੇ ਹੈ ਅਤੇ ਅੱਜ ਦੇ ਮਾਪੇ ਹੈ, ਇਹਨਾਂ ਦਾ ਬਹੁਤ ਬਾਹਲਾ ਫਰਕ ਪੈ ਗਿਆ।
ਬਾਹਲਾ ਕੀ ਫਰਕ ਪੈ ਗਿਆ ਜਦੋਂ ਤੋਂ ਮਤਲਬ ਵੀ ਅਸੀਂ ਪਹਿਲਾਂ ਵੇਹਨੇ ਹੁੰਦੇ ਸੀਗੇ ਤੇ ਅਸੀਂ ਵੇਹਨੇ ਵੀ ਸਾਡੇ ਪਿੰਡ ਦੇ ਜਿਹੜੇ ਪਹਿਲਾਂ ਵਾਲੇ ਬੰਦੇ ਸੀਗੇ, ਉਹ ਇੱਥੋਂ ਕੋਟਕਪੂਰੇ ਵੀ ਤੁਰ ਕੇ ਜਾਂਦੇ ਸੀ ਪੜ੍ਹਨ।
ਹਾਂਜੀ।
ਉਦੋਂ ਮੁੜ ਕੇ ਆਏ ਹੋਏ ਉਹ ਇੱਥੋਂ ਬਰਗਾੜੀ ਤੁਰ ਕੇ ਜਾਂਦੇ ਸੀ ਤੇ ਬਾਜਾਖਾਨਾ ਤੁਰ ਕੇ ਜਾਂਦੇ ਸੀ। ਬਾਜੇ ਡੋਡਾਂ ਦੇ ਸਾਹਮਣੇ 'ਚ ਸਕੂਲ ਆ।
ਅੱਛਾ ਜੀ।
ਉਹ ਬਹੁਤ ਚਿਰ ਹੋ ਗਿਆ ਬਣੇ ਨੂੰ, ਉੱਥੇ ਜਾਂਦੇ ਸੀ। ਅੱਜ ਬੱਚੇ ਸਾਡੇ ਬਾਰ ਚੋਂ ਚੜ੍ਹਦੇ ਆ।
ਹਾਂ।
ਪਰ ਅੱਜ ਬੱਚੇ ਜਿਹੜੇ ਸਾਡੇ ਬਾਰ ਚੋਂ ਚੜ੍ਹਦੇ ਆ ਨਾ, ਉਹਦੇ ਵਿੱਚ ਵੀ ਚਲੋ ਚੜ੍ਹਨੇ ਵੀ ਚਾਹੀਦੇ ਆ, ਠੀਕ ਹੈ, ਜਿਹੋ ਜਿਹਾ ਜ਼ਮਾਨਾ ਬਦਲ ਗਿਆ ਉਹੋ ਜਿਹੇ ਹੋਣਾ ਵੀ ਚਾਹੀਦਾ। ਪਰ ਮਾਂ ਪਿਓ ਦੇ ਵਿੱਚ ਨਾ ਥੋੜ੍ਹੀਆਂ ਜਿਹੀਆਂ ਕਮੀਆਂ ਪੈ ਜਾਂਦੀਆਂ। ਮਾਂ ਪਿਓ 'ਚ ਕਮੀਆਂ ਪੈ ਜਾਂਦੀਆਂ। ਮਾਂ ਪਿਓ ਨਾ ਬੱਚਿਆਂ ਦੀਆਂ ਬਾਹਲੀਆਂ ਲੋੜਾਂ ਪੂਰੀਆਂ ਕਰਨ ਲੱਗ ਜਾਂਦਾ। ਹਰ ਇੱਕ ਰਕਮ ਦੀ ਲੋੜ ਹੀ ਪੂਰੀ, ਹਰ ਇੱਕ ਰਕਮ ਦੀ ਲੋੜ ਹੀ ਪੂਰੀ ਕਰਨੀ ਮੌਕੇ 'ਤੇ। ਪਰ ਮੈਂ ਇਹ ਗੱਲ ਕਹਿੰਦਾ ਹੁੰਦਾ ਵੀ ਜਿਹੜੀਆਂ ਬੱਚੇ ਦੀਆਂ ਲੋੜਾਂ ਪੂਰੀਆਂ ਕਰਨੀਆਂ ਨਾ, ਉਹਨੂੰ ਥੋੜ੍ਹਾ ਜਿਹਾ ਚਿਰ ਅੜਕਾਓ। ਪੁੱਤ ਤੈਨੂੰ ਸਵੇਰੇ ਬਣਾ ਕੇ ਦੇਵਾਂਗੇ, ਪੁੱਤ ਤੈਨੂੰ ਪਰਸੋਂ ਲਿਆ ਕੇ ਦੇਵਾਂਗੇ। ਜੇ ਅਸੀਂ ਉਹਨੂੰ ਥੋੜ੍ਹਾ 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 ਇਸ ਲਹਿਰ 'ਤੇ ਲਾਵਾਂਗੇ ਤੇ ਉਹਦੇ 'ਚ ਨਾ ਸਹਿਣ ਸ਼ਕਤੀ ਪੂਰੀ ਹੋ ਜੂ। ਇਹ ਤਾਂ ਬਾਪੂ ਨੇ ਲਿਆ ਹੀ ਦੇਣਾ, ਇਹ ਤਾਂ ਬੀਬੀ ਨੇ ਮੈਨੂੰ ਬਣਾ ਹੀ ਦੇਣਾ ਸਵੇਰੇ, ਪਰਸੋਂ ਬਣਾ ਦੂਗੀ, ਚੌਥੇ ਬਣਾ ਦੂਗੀ, ਉਹ 'ਚ ਸਹਿਣ ਸ਼ਕਤੀ ਹੋ ਜੂ। ਇਹ ਅਸੀਂ ਹੁਣ ਕਾਫੀ ਚਿਰ ਹੋ ਗਿਆ ਮੁਹਾਨ ਵੇਖਿਆ, ਮੈਂ ਵੇਖਦਾ ਰਹਿੰਦਾ, ਲੋਕਾਂ ਨੇ ਇਹ ਛੱਡਤਾ, ਬੱਚੇ ਦੀ ਲੋੜ ਪੂਰੀ ਉਦੋਂ ਹੀ ਕਰ ਦੇਣੀ, ਬੱਚੇ ਦੀ ਲੋੜ ਪੂਰੀ ਉਦੋਂ ਹੀ ਕਰ ਦੇਣੀ।
ਭੜਕ ਦੇਣੀ।
ਪਰ ਜਦੋਂ ਫਿਰ ਬੱਚਾ ਆਪਣਾ ਜਵਾਨ ਹੋ ਜਾਂਦਾ ਨਾ, ਉਹ ਉਦੋਂ ਵੀ ਲੋੜ ਪੂਰੀ ਤੁਰਤ ਭਾਲਦਾ। ਜੇ ਤੁਰਤ ਭਾਲਦਾ ਫਿਰ ਉਹਦੇ 'ਚ ਕਈ ਕਮੀਆਂ ਪੈ ਜਾਂਦੀਆਂ। ਅੱਜ ਦਾ ਸਮਾਂ ਵੇਖਣ ਸਾਡੇ ਬੱਚਿਆਂ ਨੂੰ ਕੀ ਕੀ ਬਾਹਰ ਜਾਣ ਦੀਆਂ ਪਹੁੰਚਾਂ ਕਰਨੀਆਂ ਪੈ ਗਈਆਂ, ਕਾਹਤੋਂ ਪੈ ਗਈਆਂ। ਇਹ ਜੇ ਸਾਨੂੰ ਕਰਨਾ ਪੈ ਗਿਆ ਤੇ ਕੁਛ ਜਿਹੜਾ ਸਾਡਾ ਮਾਲਕ ਸਾਈਂ ਹੈ ਨਾ, ਜਿਵੇਂ ਅਸੀਂ ਪਰਿਵਾਰ ਦੇ ਇੱਕ ਅਸੀਂ ਆਪ ਮੈਂਬਰ ਹੁੰਦੇ ਹਾਂ ਤੇ ਸਾਨੂੰ ਸਰਕਾਰ ਵੱਲੋਂ ਬੜੀਆਂ ਕਟੌਤੀਆਂ ਆ ਗਈਆਂ ਤੇ ਸਾਡੇ ਬੱਚਿਆਂ ਨੂੰ ਬਾਹਰ ਬੜਾ ਕੁਛ ਕਰਨਾ ਪੈਂਦਾ ਤੇ ਕੁਛ ਨਾ ਕੁਛ ਸਿਆਣੇ ਹੋ ਕੇ ਇਹ ਮੁਹਾਰਾਂ ਮੋੜਨ ਤੇ ਬੱਚੇ ਵੀ ਖਿਆਲ ਕਰਨ ਤੇ ਉਹਨਾਂ ਦਾ ਮਾਂ ਪਿਓ ਵੀ ਖਿਆਲ ਕਰੇ, ਉਹਨਾਂ ਨੂੰ ਕਿਸੇ ਲਗਨ 'ਤੇ ਲਾਵੇ ਤੇ ਜਿਹੜਾ ਉਹਨਾਂ ਦਾ ਜੀਵਨ ਸੋਹਣਾ ਬਤੀਤ ਹੋਵੇ।
ਜੀ।
ਤੇ ਪਰ ਸਾਨੂੰ ਅੱਜ ਜੋ ਕੁਛ ਕਰਨਾ ਪੈਂਦਾ ਹੈ,
ਠੀਕ।
ਦੂਸਰੀਆਂ ਬਾਹਰ ਛਾਇਆ ਵੇਖ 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 ਕੇ ਕਰਨਾ ਪੈਂਦਾ ਹੈ।
ਹੂੰ।
ਜੀ।
ਤੇ ਪਰ ਸਾਨੂੰ ਇਹਨਾਂ ਤੋਂ ਥੋੜ੍ਹਾ ਜਿਹਾ ਧਿਆਨ ਆਪਣੇ ਵੱਲ ਹਰ ਇੱਕ ਇਨਸਾਨ ਦਾ, ਹਰ ਇੱਕ ਵਰਗ ਦਾ ਹੋਣਾ ਚਾਹੀਦਾ
ਜੀ।
ਜੀ।
ਇਸ ਤਰ੍ਹਾਂ।
ਧੰਨਵਾਦ ਬਾਪੂ ਜੀ ਬਹੁਤ ਬਹੁਤ।
ਠੀਕ।